ਇਹ ਚ ਮੈਂ ਇਹ ਕਹਿ ਰਿਹਾ ਕਿ ਧੰਨਵਾਦ ਆ sarabjit singh khalsa ਜੀ ਦਾ, ਕਿਉਂਕਿ ਉਹ ਇਸ emergency ਦੀ ਜਿਹੜੀ ਫਿਲਮ ਹੈ, ਜਿਹੜਾ ਇਹਦਾ ਕਿਰਦਾਰ ਇੰਦਰਾ ਗਾਂਧੀ ਦਾ ਫਿਲਮਾਇਆ ਜਾ ਰਿਹਾ, ਉਸ ਦੇ ਨਾਲ ਉਹਨਾਂ ਦੇ ਪਿਤਾ ਜੀ ਦਾ ਬਹੁਤ ਗੂੜ੍ਹਾ ਸੰਬੰਧ ਹੈ। ਪਰ ਮੈਂ ਇਹ ਸਮਝਦਾ ਕਿ ਜਿਹੜੇ ਜਿਨ੍ਹਾਂ ਦੇ ਬਾਰੇ ਚਰਚਾ, ਹਾਲੇ ਤਾਂ ਫਿਲਮ ਦੇਖਣੀ ਬਾਕੀ ਆ, ਉਹਦੇ 'ਚ ਕੀ ਹੈ ਕੀ ਨਹੀਂ। ਵੈਸੇ ਕੰਗਨਾ ਵੱਲੋਂ ਬਣਾਈ ਗਈ ਕੋਈ ਵੀ ਜਿਹੜੀ ਹੈ ਸਿੱਖਾਂ ਪ੍ਰਤੀ ਜਿਹੜੀ ਫਿਲਮ ਹੈ, ਉਸ ਦੇ ਵਿੱਚ ਅਸੀਂ ਸਮਝ ਸਕਦੇ ਹਾਂ ਕਿ ਉਹਦੇ ਵਿੱਚ ਸਿੱਖਾਂ ਦੇ ਪ੍ਰਤੀ ਨਜ਼ਰੀਆ ਕਿਸ ਤਰ੍ਹਾਂ ਦਾ ਪਰੋਸਿਆ ਗਿਆ ਹੋਵੇਗਾ। ਇਹ ਤਾਂ ਹੁਣੀ ਸਾਨੂੰ ਕਲੀਅਰ ਆ। ਪਰ ਜਿਹੜੀ ਗੱਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਬਰਾਬਰ ਕਿਸੇ ਵਿਅਕਤੀ ਨੂੰ ਜਿਹੜਾ ਉਹਦਾ ਰੋਲ ਕਰਾਉਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਗਲਤ ਦਿਖਾਈ ਦੇ ਰਿਹਾ ਹੈ। ਤੁਸੀਂ ਦੇਖੋ ਕਿ ਭਾਵੇਂ ਕਿ ਸਰਕਾਰਾਂ ਸੰਤ ਭਿੰਡਰਾਂ ਵਾਲਿਆਂ ਨੂੰ ਵੱਖਵਾਦੀ, ਅੱਤਵਾਦੀ ਗਰਦਾਨ ਦੇਣ, ਪਰ ਸਿੱਖ ਫਲਸਫੇ ਦੇ ਅੰਦਰ ਉਹਨਾਂ ਦੀ ਬੜੀ ਸਤਿਕਾਰਤ ਜਗ੍ਹਾ ਹੈ। ਤੁਸੀਂ ਦੇਖੋ ਕਿ ਇਸ ਦਰਬਾਰ ਸਾਹਿਬ ਦੇ ਅੰਦਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਅਜ਼ਮਤ ਲਈ, ਉਹਦੀ ਪਵਿੱਤਰਤਾ ਲਈ ਕੁਰਬਾਨੀ ਕੀਤੀ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਨਿਹੰਗ ਸਿੰਘ, ਉਹਨਾਂ ਦੀ ਉੱਥੇ ਯਾਦਗਾਰ ਹੈ। ਤੇ ਇੱਕ ਯਾਦਗਾਰ ਜਿਹੜੀ ਹੈ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਵੀ ਬਣੀ ਹੈ। ਕਿਉਂਕਿ ਇਹ ਜਿਹੜੇ ਵਾਪਰੀਆਂ ਘਟਨਾਵਾਂ ਨੇ, ਇਹ ਘਟਨਾਵਾਂ ਇਤਿਹਾਸ ਦੇ ਵਿੱਚ ਆਪਣੇ ਆਪ ਵਿੱਚ ਬਹੁਤ ਵੱਡੀਆਂ ਨੇ।
ਨਹੀਂ, ਐਸਜੀਪੀਸੀ ਐਕਸ਼ਨ ਲਏਗੀ ਕੋਈ?
ਮੇਰੀ ਪਹਿਲਾਂ ਪੂਰੀ ਗੱਲ ਹੋ ਲੈਣ ਦਿਓ। ਸੰਤਾਂ ਦੀ ਮੈਂ ਸ਼ਖਸੀਅਤ ਦੇ ਬਾਰੇ ਜ਼ਿਕਰ ਕਰਨਾ ਚਾਹੁੰਦਾ ਕਿ ਇਹਨਾਂ ਦੀ ਜੇ ਅਸੀਂ ਕਹੀਏ ਨਾ ਵੀ ਬਰਾਬਰ ਤੇ ਕੋਈ ਬੰਦਾ ਕਰੈਕਟਰ ਜਿਹੜਾ ਉਹ ਨਹੀਂ ਕਰ ਸਕਦਾ, ਕਿਉਂਕਿ ਧਾਰਮਿਕ ਤੌਰ ਤੇ ਬਹੁਤ ਮਹਾਨ ਸਨ ਸੰਤ। ਤੇ ਉਹਨਾਂ ਦੀ ਪਹਿਲੀ ਗੱਲ ਤਾਂ ਇਸ ਟ੍ਰੇਲਰ ਦੇ ਵਿੱਚ ਇਸ ਤਰ੍ਹਾਂ ਦੀ ਤਸਵੀਰ ਬਣਾ ਕੇ ਉਹਦਾ ਵਿਵਾਦ ਖੜਾ ਕਰਕੇ ਕੰਗਨਾ ਜਿਹੜੀ ਆਪਣੀ ਫਿਲਮ ਦੀ ਪ੍ਰਮੋਸ਼ਨ ਕਰ ਰਹੀ ਹੈ, ਜਿਹੜੀ ਗੱਲ ਬਿਲਕੁਲ ਸਿੱਧੇ ਤੌਰ ਤੇ ਦਿਖਾਈ ਦੇ ਰਹੀ ਹੈ। ਦੂਸਰੀ ਗੱਲ ਕਿ ਸੰਤਾਂ ਦਾ ਰੋਲ ਕੋਈ ਨਾਮ ਦੇ ਨਾਲ ਕਰ ਨਹੀਂ ਸਕਦਾ, ਪਰ ਫਿਰ ਵੀ ਜੇ ਕਿਸੇ ਫਿਲਮ ਦੇ ਵਿੱਚ ਕੋਈ ਸਿੱਖ ਜਿਹੜੇ ਸੰਤ ਦਾ ਰੋਲ ਕਰਨਾ ਜਾਂ ਸਿੱਖ ਸ਼ਹੀਦ ਦਾ ਰੋਲ ਕਰਨਾ, ਤਾਂ ਉਹਦੇ ਵਿੱਚ ਪੂਰਾ ਗੁਰਸਿੱਖ ਹੋਣਾ ਚਾਹੀਦਾ। ਜਿਹੜੇ ਸਿੱਖ ਹੈ ਇਹਨਾਂ ਗੱਲਾਂ ਨੂੰ ਜਿਵੇਂ ਪ੍ਰਵਾਨ ਨਹੀਂ ਕਰਦੇ, ਸੋ ਇਸ ਕਰਕੇ ਇਹਨੂੰ ਵਿਵਾਦ ਪੈਦਾ ਕਰਨ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ। ਬਾਕੀ ਇਹ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਰਾਜਨੀਤੀ ਤੋਂ ਪ੍ਰਭਾਵਿਤ ਹੈ। ਅਸੀਂ ਇਹ ਸਮਝਾਂਗੇ ਕਿ ਇਸ ਗੱਲ ਦੇ ਸਹੀ ਤੱਥ ਜਿਹੜੇ ਆ, ਬਲੂ ਸਟਾਰ ਆਪਰੇਸ਼ਨ ਨਾਲ ਸੰਬੰਧਿਤ ਜਿਹੜੇ ਵੀ ਸਹੀ ਤੱਥ ਜੇ ਕੋਈ ਦਿਖਾਉਂਦਾ ਤੇ ਅਸੀਂ ਉਹਦੇ ਨਾਲ ਸਹਿਮਤ ਹਾਂ, ਪਰ ਆਪਣੇ ਕਿਸੇ ਰਾਜਸੀ ਮਨਸ਼ਾ ਦੀ ਪੂਰਤੀ ਲਈ ਕਿਸੇ ਦੂਸਰੀ ਪਾਰਟੀਆਂ ਨੂੰ ਨੀਚਾ ਦਿਖਾਉਣ ਲਈ ਸੰਤਾਂ ਦੀ ਤਸਵੀਰ ਬਣਾਉਣਾ, ਲਾਉਣਾ, ਉਹਨਾਂ ਦੇ ਬਰਾਬਰ ਤੇ ਬੰਦਾ ਖੜਾ ਕਰਨਾ, ਇਹ ਬਿਲਕੁਲ ਗਲਤ ਹੈ। ਸੋ ਮੈਂ ਇਹ ਸਮਝਦਾ ਕਿ ਇਹ ਇਕੱਲੇ ਸਰਬਜੀਤ ਸਿੰਘ ਹੀ ਨਹੀਂ, ਜਿਹੜਾ ਹਰ ਸਿੱਖ ਜਿਹੜਾ ਵਾ, ਜਿਹੜਾ ਸੰਤਾਂ ਦਾ ਸਤਿਕਾਰ ਕਰਦਾ ਸ਼ਖਸੀਅਤ ਦਾ, ਉਹ ਇਸ ਗੱਲ ਦਾ ਵਿਰੋਧ ਕਰੇਗਾ।
ਗਰੇਵਾਲ ਜੀ, ਤੁਸੀਂ ਸਾਡੇ ਨਾਲ ਜੁੜੇ ਰਹੋ। ਸਾਡੇ ਨਾਲ ਹਰਜੀਤ ਗਰੇਵਾਲ ਵੀ ਜੁੜ ਗਏ ਨੇ, ਬੀਜੇਪੀ ਦੇ ਆਗੂ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। kangna ranaut ਦੀ ਮੂਵੀ ਆ ਰਹੀ ਹੈ emergency, ਤੇ ਇਸ ਦੇ ਵਿਚਾਲੇ ਜੋ MP Faridkot ਨੇ sarabjit singh khalsa, ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਖੜੇ ਕੀਤੇ ਗਏ ਨੇ ਕਿ ਸਿੱਖਾਂ ਨੂੰ ਗਲਤ ਢੰਗ ਦੇ ਨਾਲ ਇਸ ਮੂਵੀ 'ਚ ਦਰਸਾਇਆ ਗਿਆ ਹੈ, ਪੇਸ਼ ਕੀਤਾ ਗਿਆ ਹੈ ਤੇ ਇਸ ਫਿਲਮ ਤੇ ਤੁਰੰਤ ਬੈਨ, ਰੋਕ ਲੱਗਣਾ ਚਾਹੀਦਾ ਹੈ। ਗਰੇਵਾਲ ਜੀ।
ਹਾਂ, ਮੈਂ ਬੋਲ ਰਿਹਾ ਜੀ।
ਜੀ।
ਸੈਂਸਰ ਬੋਰਡ ਨੂੰ ਵੀ ਇਹ ਚਾਹੀਦਾ ਕਿ ਜੇ ਸਿੱਖਾਂ ਦੇ ਬਾਰੇ, ਕਿਉਂਕਿ ਜ਼ਿਆਦਾ ਸੰਵੇਦਨਸ਼ੀਲ ਨੇ, ਸਿੱਖਾਂ ਦੇ ਬਾਰੇ ਜੇ ਕੁਝ ਦਿਖਾਉਣਾ ਤਾਂ ਪਹਿਲਾਂ ਉਹਨਾਂ ਦੀ ਧਾਰਮਿਕ ਸੰਸਥਾ ਜਿਹੜੀ ਆ ਐਸਜੀਪੀਸੀ, ਉਹਨੂੰ ਉਹਦੇ ਤੋਂ ਅਪਰੂਵਲ ਲੈ ਲੈਣੀ ਚਾਹੀਦੀ ਆ ਵੀ ਇਸ ਫਿਲਮ ਦੇ ਅੰਦਰ ਇਹ ਲੋਕ ਇਹ ਦਿਖਾਉਣ ਜਾ ਰਹੇ ਨੇ ਤੇ ਕੀ ਤੁਸੀਂ ਇਸ ਨੂੰ ਅਪਰੂਵ ਕਰਦੇ ਹੋ? ਨਹੀਂ ਤਾਂ ਐਵੇਂ ਖਾਮਖਾਹ ਦੀ ਕੰਟਰੋਵਰਸੀ ਖੜੀ ਕਰਨਾ। ਔਰ ਮੈਂ ਸਮਝਦਾ kangna ranaut ਵੀ ਪਹਿਲਾਂ ਕੰਟਰੋਵਰਸ਼ੀਅਲ ਹੈਗੀ ਆ। ਅੱਛਾ, ਫਿਰ ਜਿਹੜੇ ਵਿਅਕਤੀ ਬਾਰੇ ਇਦਾਂ ਦੀ ਕੰਟਰੋਵਰਸੀ ਹੋਵੇ, ਉਹ ਮਾਮੂਲੀ ਜਿਹੀ ਗੱਲ ਵੀ ਕੋਈ ਕਰ ਦੇਵੇ, ਨਾ ਵੀ ਗਲਤ ਹੋਵੇ ਜਾਂ ਗਲਤ ਹੋਵੇ, ਮੈਨੂੰ ਅਜੇ ਪਤਾ ਨਹੀਂ ਇਹਦੇ 'ਚ ਕੀ ਆ, ਤੇ ਉਹ ਫਿਰ ਉਹਦੇ ਬਾਰੇ ਲੋਕ ਜ਼ਿਆਦਾ ਸੈਂਸਿਟਿਵ ਹੋ ਜਾਂਦੇ ਆ। ਔਰ ਇਹਦੇ ਲਈ ਮੈਂ ਇਹ ਸਮਝਦਾ ਵੀ ਜੇ ਕੋਈ ਇਸ ਤਰ੍ਹਾਂ ਦੀ ਗੱਲ ਦਿਖਾਈ ਗਈ ਆ ਤੇ ਜਿਹਦੇ ਤੇ ਇਤਰਾਜ਼ਯੋਗ ਆ, ਉਹ ਨਹੀਂ ਦਿਖਾਉਣੀ ਚਾਹੀਦੀ ਔਰ ਉਹ ਫਿਲਮ ਦਾ ਫਿਰ ਕੰਟਰੋਵਰਸੀ 'ਚ ਰਹੇਗੀ ਔਰ ਉਹ ਉਸ ਨੂੰ ਵਧਾਉਣਾ ਨਹੀਂ ਚਾਹੀਦਾ ਸਾਨੂੰ ਇਹਨਾਂ ਗੱਲਾਂ 'ਚ। ਚਾਹੇ ਕਿਸੇ ਵੀ ਧਰਮ ਦੇ ਬਾਰੇ ਦਿਖਾਉਣਾ, ਉਹਨਾਂ ਉਸ ਧਰਮ ਦੇ ਲੋਕਾਂ ਨਾਲ ਵੀ ਜਿਹੜੇ ਜਿਨ੍ਹਾਂ ਕੋਲ ਐਕਸਪਰਟੀਜ਼ ਹੈਗੀ ਹੈ। ਹਰ ਕਿਸੇ ਵਿਅਕਤੀ ਨੂੰ ਇਹਦੇ ਬਾਰੇ ਬਰਾਬਰ ਹਰ ਧਰਮ ਦੀ ਜਾਣਕਾਰੀ ਨਹੀਂ ਹੁੰਦੀ ਤੇ ਜਿਨ੍ਹਾਂ ਕੋਲ ਐਕਸਪਰਟੀਜ਼ ਹੈਗੀ ਆ, ਸ਼੍ਰੋਮਣੀ ਕਮੇਟੀ ਨੇ ਵੀ ਕੋਈ ਆਪਣੀ ਕਮੇਟੀ ਬਣਾਈ ਹੋਣੀ ਹੈ ਇਹਨਾਂ ਚੀਜ਼ਾਂ ਬਾਰੇ, ਉਹ ਤੋਂ ਜ਼ਰੂਰ ਅਪਰੂਵਲ ਹੋਣੀ ਚਾਹੀਦੀ ਆ। ਔਰ ਇਹ ਜਿਹੜੇ ਫਿਲਮ ਦੇ ਪ੍ਰੋਡਿਊਸਰਸ ਨੇ, ਉਹਨਾਂ ਨੂੰ ਇੰਸਟਰਕਸ਼ਨ ਚਲੀਆਂ ਜਾਣੀਆਂ ਚਾਹੀਦੀਆਂ ਕਿ ਕਿਸੇ ਵੀ ਧਰਮ ਦੇ ਬਾਰੇ ਦਿਖਾਓ ਤਾਂ ਪਹਿਲਾਂ ਉਸ ਧਰਮ ਦੇ ਲੋਕਾਂ ਕੋਲੋਂ ਅਪਰੂਵਲ ਲੈ ਲਓ।
ਗਰੇਵਾਲ ਜੀ, ਐਸਜੀਪੀਸੀ ਮੈਂਬਰ ਜੋ ਨੇ ਗੁਰਚਰਨ ਗਰੇਵਾਲ ਵੀ ਸਾਡੇ ਨਾਲ ਜੁੜੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਰਾਜਨੀਤੀ ਨੂੰ ਪ੍ਰਭਾਵਿਤ ਕਰਨ ਦੇ ਲਈ ਅੱਜ ਜੋ ਮੂਵੀ ਹੈ ਆ ਬਣਾਈ ਗਈ ਹੈ। ਇਸ ਦੇ ਵਿਚਾਲੇ ਜੋ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਕਿਰਦਾਰ ਜਿਸ ਸ਼ਖਸ ਦੇ ਵੱਲੋਂ ਅਦਾ ਕੀਤਾ ਗਿਆ ਹੈ, ਉਹਦਾ ਪੂਰਾ ਗੁਰਸਿੱਖੀ ਸਰੂਪ ਨਹੀਂ।
ਠੀਕ ਕਹਿ ਰਹੇ ਹੋਣੇ ਆ, ਮੈਨੂੰ ਪਤਾ ਨਹੀਂ ਹੈ, ਮੈਂ ਕੋਈ ਉਹਨਾਂ ਦੀ ਆਪਣੇ ਭਿੰਡਰਾਂਵਾਲੇ ਜੀ ਦੀ ਵਿਚਾਰਧਾਰਾ ਨਾਲ ਮੈਂ ਸਹਿਮਤ ਨਹੀਂ ਹੈਗਾ, ਉਹ ਅਲੱਗ ਗੱਲ ਆ। ਪਰ ਮੈਂ ਸਮਝਦਾ ਕਿ ਸਤਿਕਾਰ ਸਭ ਦਾ ਹੀ ਹੋਣਾ ਚਾਹੀਦਾ ਤੇ ਕੁਝ ਲੋਕਾਂ ਦੀ ਉਹਨਾਂ 'ਚ ਸ਼ਰਧਾ ਵੀ ਹੈ ਤੇ ਇਸ ਕਰਕੇ ਮੈਂ ਤਾਂ ਸਪੈਸ਼ਲੀ ਜੇ ਗੁਰੂਆਂ ਦੇ ਬਾਰੇ ਜਾਂ ਸਾਹਿਬਜ਼ਾਦਿਆਂ ਦੇ ਬਾਰੇ ਦਿਖਾਇਆ ਜਾਵੇ, ਮੈਂ ਤਾਂ ਉਸ ਚੀਜ਼ ਦੀ ਗੱਲ ਕਰ ਰਿਹਾ, ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਕੁਝ ਬੋਲਿਆ ਜਾਵੇ, ਉਹ ਜ਼ਰੂਰ ਅਪਰੂਵਲ ਹੋਣੀ ਚਾਹੀਦੀ ਆ। ਔਰ ਜੇ ਇਹਦੇ 'ਚ ਵੀ ਕੁਝ ਇਤਰਾਜ਼ ਹੋਗਾ ਤਾਂ ਉਹਨੂੰ ਹਟਾਉਣ 'ਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, ਸੈਂਸਰ ਨੂੰ ਉਸ ਨੂੰ ਦੇਖਣਾ ਚਾਹੀਦਾ।
ਗਰੇਵਾਲ ਜੀ, ਲਾਸਟ ਕਮੈਂਟ ਬਸ ਤੁਹਾਡਾ ਕਿ ਜਦ ਤੱਕ ਐਸਜੀਪੀਸੀ ਨੂੰ ਅਪਰੂਵ ਨਹੀਂ ਕਰਦੀ, ਉਦੋਂ ਤੱਕ ਬੈਨ ਲੱਗਣਾ ਚਾਹੀਦਾ ਹੈ ਮੂਵੀ ਤੇ?
ਅਪਰੂਵਲ ਤੋਂ ਪਹਿਲਾਂ ਦੇਖਣਾ। ਬਿਲਕੁਲ, ਇਹਨਾਂ ਨੂੰ ਸੈਂਸਰ ਨਾਲ ਹੀ ਗੱਲ ਕਰ ਲੈਣੀ ਚਾਹੀਦੀ ਹੈ, ਸੈਂਸਰ ਬੋਰਡ ਨੂੰ ਗੱਲ ਕਰ ਲੈਣੀ ਚਾਹੀਦੀ ਆ। ਉਹ ਜਿਹੜਾ ਆਈਬੀ ਡਿਪਾਰਟਮੈਂਟ ਆ, ਇਨਫੋਰਮੇਸ਼ਨ ਬ੍ਰਾਡਕਾਸਟਿੰਗ, ਜਿਹਦੇ ਤਹਿਤ ਇਹ ਸਾਰਾ ਕੁਝ ਹੁੰਦਾ, ਤੇ ਉਹਨਾਂ ਨੂੰ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖ ਕੇ ਜ਼ਰੂਰੀ ਇੰਸਟਰਕਸ਼ਨਾਂ ਜਾਰੀ ਕਰਨੀਆਂ ਚਾਹੀਦੀਆਂ ਨੇ। ਖਾਮਖਾ ਕਿਉਂ ਕੰਟਰੋਵਰਸੀ ਹੋਵੇ?
ਜੀ ਜੀ
ਕਿਉਂਕਿ ਅਸੀਂ ਮੁਲਕ ਦੇ ਅੰਦਰ ਆਪਸੀ ਪ੍ਰੇਮ, ਭਾਈਚਾਰਕ ਸਾਂਝ ਉਹ ਵਧਾਉਣੀ ਹੈ ਔਰ ਸਾਡੀਆਂ ਫਿਲਮਾਂ 'ਚ ਵੀ ਉਹੀ ਹੋਣਾ ਚਾਹੀਦਾ। ਅਸੀਂ ਹੁਣ ਜਿਹੜਾ ਗੈਂਗਸਟਰ ਕਲਚਰ ਹੈ, ਇਹ ਵੀ ਅਸੀਂ ਵਧਾਇਆ।
ਔਰ ਫਿਲਮਾਂ ਨੇ ਵਧਾਇਆ, ਹੋਰ ਕਿਹਨੇ ਵਧਾਇਆ? ਔਰ ਆਹ ਜਿਹੜੇ ਗੀਤਾਂ ਵਾਲੇ ਨੇ, ਇਹਨਾਂ ਨੇ ਵਧਾਇਆ। ਹੁਣ ਜਗ੍ਹਾ ਜਗ੍ਹਾ ਹਥਿਆਰ ਫੜੇ ਜਾਂਦੇ ਆ, ਜਗ੍ਹਾ ਜਗ੍ਹਾ ਇਹ ਸਭ ਗਲਤ ਗੱਲ ਹੋ ਰਹੀ ਹੈ, ਇਲੀਗਲ ਅਮਨੀਸ਼ਨ, ਆਰਮਸ, ਇਹ ਸਾਰਾ ਕੁਝ ਆਉਂਦਾ, ਤਾਂ ਇਹ ਫਿਲਮਾਂ ਚੋਂ ਹੀ ਨਿਕਲ ਕੇ ਗਿਆ, ਇਹ ਗੀਤਾਂ ਚੋਂ ਹੀ ਨਿਕਲ ਕੇ ਗਿਆ। ਔਰ ਵਿਚਾਰੇ ਆਮ ਸਧਾਰਨ ਲੋਕਾਂ ਦਾ ਨੁਕਸਾਨ ਹੁੰਦਾ ਇਹਦੇ ਨਾਲ, ਉਹਨਾਂ ਦੀ ਮਾਨਸਿਕਤਾ ਖਰਾਬ ਹੁੰਦੀ ਹੈ।
ਜੀ ਗਰੇਵਾਲ ਜੀ।
ਵੱਡੀ ਗੱਲ ਇਹ ਹੈ, ਮਾਨਸਿਕਤਾ ਨਹੀਂ ਖਰਾਬ ਹੋਣੀ ਚਾਹੀਦੀ, ਦੂਸ਼ਿਤ ਨਹੀਂ ਹੋਣੀ ਚਾਹੀਦੀ, ਉਹ ਹੁੰਦੀ ਹੈ ਇਹਦੇ ਨਾਲ।